ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਜਿਹੜੀ ਲੋਕ ਸਭਾ ਸੀਟ ਹੈਗੀ ਐ ਸੰਗਰੂਰ ਦੀ ਉਸ ਸੀਟ ਦੇ ਜਿੰਨੇ ਵੀ ਹਲਕੇ ਨੇ ਹਲਕੇ ਦੇ ਲੋਕ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਹੈ ਚੋਣ ਜਿੱਤਣ ਵਾਲੇ ਜਿੱਤ ਜਾਂਦੇ ਨੇ ਆਪਣੇ ਘਰਾਂ ਵਿੱਚ ਬਹਿ ਜਾਂਦੇ ਨੇ ਵਧੀਆ ਤਨਖਾਹ ਤੇ ਪੈਨਸ਼ਨ ਰਿਟਾਇਰ ਹੋਣ ਤੋਂ ਬਾਅਦ ਲੱਗ ਜਾਂਦੀ ਹੈ ਤੇ ਪੰਜਾਬ ਦੇ ਜਾਂ ਸੈਂਟਰ ਗਵਰਨਮੈਂਟ ਦੇ ਖਾਤੇ ਵਿੱਚੋਂ ਬਹੁਤ ਕੁਝ ਉਹ ਖੱਟ ਜਾਂਦੇ ਆ ਤੇ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਨੇ ਆਹ ਕੰਮ ਕਰਾਂਗੇ ਆਹ ਕੰਮ ਕਰਾਂਗੇ ਉਹਨਾਂ ਵਿੱਚੋਂ ਕੰਮ ਥੋੜੇ ਬਹੁਤੇ ਹੋ ਜਾਂਦੇ ਵੈਸੇ ਤਾਂ ਲੋਕ ਪਸਤਾਉਂਦੇ ਆ ਮੈਂ ਹੁਣ ਜਿਹੜੀ ਗੱਲ ਕਰਨੀ ਥੋੜਾ ਜਿਹਾ ਧਿਆਨ ਦਿਓ ਸ਼ਿਮਜੀਤ ਮਾਨ ਦੇ ਦਿਮਾਗ ਵਿੱਚ ਇੱਕ ਸ਼ਾਸਨ ਦਾ ਐਸਾ ਕੀੜਾ ਬੜਿਆ ਹੋਇਆ ਹੈ ਉਹਨੂੰ ਤੁਸੀਂ ਸਿਆਸਤ ਵੀ ਨਹੀਂ ਕਹਿ ਸਕਦੇ ਰਾਜਨੀਤੀ ਵੀ ਨਹੀਂ ਕਹਿ ਸਕਦੇ ਇਹ ਕੌਮ ਦੇ ਨਾਂ ਤੇ ਧਰਮ ਦੇ ਨਾਂ ਤੇ ਲੋਕਾਂ ਨੂੰ ਜਜਵਾਤੀ ਕਰਕੇ ਵੋਟਾਂ ਵਟੋਰਨ ਦੀ ਕੋਸ਼ਿਸ਼ ਕਰਦਾ ਹੁੰਦਾ ਤੇ ਪਿਛਲੇ 5-7 ਸਾਲ ਤੋਂ ਇਹਨੇ ਇੱਕ ਮੀੜਾ ਚੁੱਕਿਆ ਹੋਇਆ ਕਿ ਨਵਾਂ ਸ਼ਹੀਦ ਬਣਾਇਆ ਜਾਵੇ ਉਹ ਸ਼ਹੀਦ ਦੇ ਨਾਂ ਤੇ ਵੋਟਾਂ ਲਈਆਂ ਜਾਣ ਰੋਟੀਆਂ ਛਕੀਆਂ ਜਾਣ ਇਹ ਪੰਜਾਬ ਦੇ ਲੋਕਾਂ ਨੂੰ ਤਕਰੀਬਨ ਤਕਰੀਬਨ ਪਤਾ ਹੈ ਜਦੋਂ ਜਿਮਨੀ ਚੋਣ ਨੇ ਜਿੱਤੀ ਹੈ ਮੈਂ ਬਹੁਤ ਵਾਰ ਗੱਲ ਕੀਤੀ ਹੈ ਉਹ ਜਿਮਨੀ ਚੋਣ ਜਿੱਤਣ ਦਾ ਕਾਰਨ ਹੈਗਾ ਪਹਿਲਾਂ ਦੀਪ ਸਿੱਧੂ ਦਾ ਐਕਸੀਡੈਂਟ ਹੁੰਦਾ ਤੇ ਉਹਨੂੰ ਕੌਮੀ ਸ਼ਹੀਦ ਬਣਾ ਕੇ ਕੌਮ ਦੇ ਸਿਰ ਤੇ ਬਹੌਣ ਦੀ ਕੋਸ਼ਿਸ਼ ਕੀਤੀ ਤੇ ਨਾਲ ਹੀ ਸਿੱਧੂ ਮੂਸੇਵਾਲੇ ਦਾ ਕਾਤਲ ਜਿਹੜਾ ਉਹ ਗੈਂਗਸਟਰਾਂ ਵੱਲੋਂ ਕੀਤਾ ਜਾਂਦਾ ਤੇ ਉਹਨੂੰ ਵੀ ਕਹਿ ਲਏ ਇਸ ਬੰਦੇ ਨੇ ਆਪਣੀ ਚੋਣ ਲਈ ਸਮਜੀਤ ਮਾਨ ਨੇ ਵਰਤਿਆ ਤੇ ਹੁਣ ਜਿਹੜੀ ਮੈਨੂੰ ਕੰਸੋ ਮਿਲੀ ਹੈ ਜਿਹੜੀ ਲੱਖੇ ਦੀ ਗੇਮ ਸੀ ਭਾਨੇ ਸਿੱਧੂ ਰਾਹੀਂ ਜਬ ਭਾਨੇ ਨੂੰ ਜੇਲ੍ਹ ਵਿੱਚ ਭੇਜਣਾ ਉਹ ਜਿਹੜੀ ਗੇਮ ਸੀ ਇਹ ਸਮਜੀਤ ਮਾਨ ਦੇ ਰਾਹੀਂ ਸਭ ਕੁਝ ਹੋਇਆ ਉਹ ਗੇਮ ਤਾਂ ਨਾ ਲੱਖੇ ਦੀ ਚੱਲੀ ਤੇ ਨਾ ਹੀ ਚੱਲੀ ਸਮਜੀਤ ਮਾਨ ਦੀ ਤੇ ਹੁਣ ਜਿਹੜੀ ਗੇਮ ਹੋਰ ਪਾਉਣ ਲੱਗਿਆ ਇਹ ਧਿਆਨ ਦਿਓ ਥੋੜਾ ਜਿਹਾ ਹੁਣ ਪੁਲਿਸ ਜਿਹੜੇ ਬੰਦੇ ਕਾਨੂੰਨ ਨੂੰ ਹੱਥਾਂ ਵਿੱਚ ਲੈਂਦੇ ਆ ਉਹ ਤੇ ਕਾਰਵਾਈ ਕਰ ਰਹੀ ਹੈ ਤੇ ਉਸ ਕਾਰਵਾਈ ਦੇ ਵਿੱਚ ਇੱਕ ਦੋ ਬੰਦਿਆਂ ਦੀ ਮੌਤ ਵੀ ਹੋ ਸਕਦੀ ਹੈ ਕਿਉਂਕਿ ਪੁਲਿਸ ਨੂੰ ਪਤਾ ਹੈ ਕਿ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਪੁਲਿਸ ਕੰਟਰੋਲ ਕਰਦੀ ਹੈ ਪ੍ਰਸ਼ਾਸਨ ਦਾ ਕੰਮ ਪ੍ਰਸ਼ਾਸਨ ਦਾ ਇੱਕ ਫਰਜ ਹੈ ਮਾਹੌਲ ਨੂੰ ਕੰਟਰੋਲ ਕਰਨਾ ਗੁੰਡਾਗਰਦਿਆਂ ਨੂੰ ਕੰਟਰੋਲ ਕਰਨਾ ਪਰ ਜਿਹੜੀਆਂ ਸਿਮਜਿਤ ਮਾਨਵਰਗੀਆਂ ਖੱਜਾਂ ਨੇ ਇਹ ਇਹੋ ਜਿਹੇ ਜਜ਼ਬਾਤੀ ਜਵਾਨਾਂ ਨੂੰ ਕਰ ਦਿੰਦੇ ਨੇ ਨੌਜਵਾਨ ਪੀੜੀ ਨੂੰ ਪਹਿਲਾਂ ਵੀ ਕੀਤਾ ਤੇ ਨੌਜਵਾਨ ਜਿਹੜੇ ਨੇ ਉਹ ਜਜ਼ਬਾਤੀ ਹੋ ਕੇ ਕੋਈ ਵੀ ਕਾਰਾ ਕਰ ਸਕਦੇ ਆ ਤੇ ਬਸ ਸਮਝਿਤ ਮਾਨ ਨੂੰ ਇਹ ਪਤਾ ਹੈ ਕਿ ਇਹਨਾਂ ਧਰਨਾਂ ਦੇ ਵਿੱਚ ਇੱਕ ਅੱਧਾ ਕੋਈ ਨੌਜਵਾਨ ਕਹਿ ਲਈਏ ਮਰੇ ਤੇ ਉਸ ਮਰੇ ਹੋਏ ਨੂੰ ਸ਼ਹੀਦਾ ਖਿਤਾਬ ਦਈਏ ਕੌਮ ਨੂੰ ਗੁੰਮਰਾਹ ਕਰੀਏ ਤੇ ਕੌਮ ਦੇ ਵਿੱਚੋਂ ਕੁਝ ਹਿੱਸਾ ਗੁੰਮਰਾਹ ਹੋ ਜਾਂਦਾ ਤੇ ਸਮਝਿਤ ਮਾਨ ਵਰਗੇ ਸੌਖਾ ਹੀ ਇਲੈਕਸ਼ਨ ਜਿੱਤ ਜਾਂਦੇ ਆ ਤੇ ਜਿਹੜੇ ਲੋਕ ਸਭਾ ਸੀਸ ਸੰਗਰੂਰ ਦੀ ਆ ਉਹਨੂੰ ਜਿੱਤਣ ਵਾਸਤੇ ਸਿਮਜੀਤ ਮਾਨ ਬੜੇ ਵੱਡੇ ਵੱਡੇ ਹੱਥ ਕੰਡੇ ਬਣਾ ਰਿਹਾ ਕੋਈ ਨਾ ਕੋਈ ਸ਼ਿਕਾਰ ਇਹਨੂੰ ਲੱਭੇ ਫਲੇ ਤੱਕ ਲੱਭਿਆ ਨਹੀਂ ਆ ਜਿਹੜਾ ਭਾਨੇ ਸਿੱਧੂ ਵਾਲਾ ਲਖੇ ਵਾਲਾ ਜਿਹੜਾ ਇਹ ਸ਼ਿਕਾਰ ਕਰਨ ਨੂੰ ਫਿਰਦਾ ਸੀ ਉਹ ਲੋਕਾਂ ਨੂੰ ਥੋੜੀ ਜੀ ਅਕਲ ਆ ਗਈ ਹੁਣ ਲੋਕ ਇਹਦੇ ਜਾਲ ਵਿੱਚ ਨਹੀਂ ਫਸਦੇ ਚਲੋ ਮੈਂ ਜਿਹੜੀ ਗੱਲਬਾਤ ਅੱਜ ਕੀਤੀ ਹੈ ਨਾ ਮੈਂ ਤਾਂ ਜੋ ਕਰਦਾ ਹੁੰਨਾ ਕਰਦਾ ਹੁੰਨਾ ਗੱਲਬਾਤ ਅੱਜ ਮੈਨੂੰ ਅਮਰੀਕਾ ਤੇ ਕੈਨੇਡਾ ਵਿੱਚੋਂ ਜਿੰਨੇ ਵੀ ਫੋਨ ਆਏ ਉਹ ਸਮਜੀਤ ਮਾਨ ਬਾਅਦ ਤੇ ਆਏ ਕਹਿੰਦੇ ਜਿਹੜੀਆਂ ਚਿੱਠੀਆਂ ਇਹਨੇ ਵੇਚੀਆਂ ਨੇ ਉਹ ਚਿੱਠੀਆਂ ਲੈ ਕੇ ਜਿਹੜੇ ਨੌਜਵਾਨ ਅਮਰੀਕਾ ਜਾਂ ਕੈਨੇਡਾ ਆਏ ਨੇ ਕਹਿੰਦੇ ਉਹਨਾਂ ਵਿੱਚ ਇਹੀ ਗੱਲ ਚੱਲਦੀ ਹੈ ਕਿ ਪਹਿਲਾਂ ਸਾਨੂੰ ਸਮਜੀਤ ਮਾਨ ਕਹਿੰਦਾ ਸੀ ਕਿ ਤੁਸੀਂ ਇੱਥੇ ਖਾਲਸਾਤਨ ਦੀ ਗੱਲ ਕਰੋ ਖਾਲਸਾਤਨ ਦੇ ਨਾਰੇ ਲਾਓ ਖਾਲਸਾਤਨ ਬਣਾਉਣਾ ਹੈ ਆਪਾਂ ਉਹ ਕਹਿੰਦੇ ਸਾਨੂੰ ਸਮਝ ਆ ਗਈ ਅਸੀਂ ਸਮਝ ਗਏ ਵੀ ਇੱਥੇ ਸਾਡੇ ਵੀ ਜੇ ਲੱਗੇ ਹੋਏ ਨੇ ਜੇ ਅਸੀਂ ਇੱਥੇ ਖਾਲਤਾਂ ਦੇ ਨਾਰੇ ਲਾਉਣ ਲਾਗੇ ਤਾਂ ਪੁਲਿਸ ਨੇ ਚੱਕ ਕੇ ਦੇਣਾ ਅੰਦਰ ਤੇ ਸਾਡੇ ਪਾਸਪੋਰਟ ਕਿੱਥੇ ਨੇ ਅਸੀਂ ਕਿੱਥੇ ਪਤਾ ਹੀ ਨਹੀਂ ਲੱਗਣਾ ਉਹ ਤਾਂ ਬਚ ਗਏ ਹੁਣ ਉਹ ਕਹਿੰਦੇ ਕੈਨੇਡਾ ਤੇ ਅਮਰੀਕਾ ਤੋਂ ਪੋਸਟਰਾਂ ਪਾ ਰਹੇ ਨੇ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਪੜੇ ਲਿਖੇ ਨੇ ਕਹਿੰਦੇ ਉਹਨਾਂ ਨੂੰ ਬੇਨਤੀ ਹੈ ਕਿ ਸਮਝੀ ਤਾਂ ਮਾਨ ਦੇ ਚੱਕਰ ਵਿੱਚ ਫਸ ਕੇ ਕਿਤੇ ਸਮਰੂਰ ਸੀੜ ਤੇ ਪ੍ਰਚਾਰ ਕਰਨ ਦੇ ਲਈ ਇਹਦੇ ਹੱਕ ਵਿੱਚ ਨਾ ਖੜਜੋ ਇਹਦਾ ਪਤਾ ਕੋਈ ਨਹੀਂ ਭੀੜ ਦੇ ਵਿੱਚ ਕਿਹਨੂੰ ਸ਼ਿਕਾਰ ਬਣਾ ਕੇ ਮੌਦੇ ਘਾਟ ਉਤਾਰ ਦੇ ਤੇ ਬਾਅਦ ਵਿੱਚ ਵੋਟਾਂ ਲੈਣ ਵਾਸਤੇ ਨਾਰੇ ਲਾਉਣੇ ਹੁੰਦੇ ਨੇ ਜਿਵੇਂ ਦੀਪ ਬਾਈ ਜਿੰਦਾਬਾਦ ਜਾਂ ਦੀਪ ਬਾਈ ਕੌਮੀ ਸ਼ੀਤ ਇਹਨਾਂ ਕਹਾਤਾ ਸੀ ਇਦਾਂ ਹੁਣ ਕਹਾ ਦੇਣਾ ਮੈਂ ਬੇਨਤੀ ਤਾਂ ਕਰਦਾ ਮੀਡੀਆ ਵਾਲੇ ਬਹੁਤ ਕਹਿਣਗੇ ਤੁਸੀਂ ਹਰ ਹਰ ਵਕਤ ਸਮਝੋ ਤਾਂ ਮਾਂ ਦੇ ਖਿਲਾਫ ਬੋਲਦੇ ਫੁਲਾਣੇ ਖਿਲਾਫ ਬੋਲਦੇ ਅਸੀਂ ਖਿਲਾਫ ਨਹੀਂ ਬੋਲਦੇ ਅਸੀਂ ਤਾਂ ਜਿਹੜੇ ਸਾਡੇ ਨੌਜਵਾਨ ਪੜ੍ਹ ਲੈ ਕੇ ਕੁਝ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆਂ ਸਿਮਰਿਤ ਮਾਨ ਨੇ ਨੌਜਵਾਨਾਂ ਲਈ ਅੱਜ ਤੱਕ ਕੀ ਕੀਤਾ ਕੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣਦਾ ਲਓ ਥੋੜਾ ਜਿਹਾ ਧਿਆਨ ਦੇ ਨਾਲ ਵੇਖਦਾ ਲਓ ਵੀ ਸਿਮਰਿਤ ਮਾਨ ਨੇ ਨੌਜਵਾਨਾਂ ਲਈ ਨੌਜਵਾਨ ਨੂੰ ਮਾਰ ਮਾਰਨ ਤੋਂ ਜਾਂ ਮਰਵਾਉਣ ਤੋਂ ਸਿਵਾਏ ਅੱਜ ਤੱਕ ਕੀਤਾ ਕੁਝ ਕੁਝ ਨਹੀਂ ਕੀਤਾ ਜਿਨ੍ਹਾਂ ਨੇ ਖਾਲਸਾ ਤਾਮ ਦੇ ਨਾਰੇ ਲਾਏ ਉਹਨਾਂ ਨੂੰ ਦੇਰੂਗੜ ਭੇਜਿਆ ਗਿਆ ਤੇ ਕੁਝ ਜੇਲ੍ਹ ਵਿੱਚ ਪਰਚੇ ਪਾਏ ਨੇ ਉਹ ਜੇਲ੍ਹ ਵਿੱਚ ਬੰਦ ਨੇ ਕਈਆਂ ਦੇ ਕੇਸ ਚੱਲਦੇ ਨੇ ਹਜ਼ਾਰਾਂ ਨੌਜਵਾਨ ਮੁੰਡਾ ਪਿੰਡਾਂ ਦੇ ਵਿੱਚ ਸਮਜੀਤ ਮਾਨ ਦੇ ਧੱਕੇ ਚੜ੍ਹਿਆ ਉਹਦਾ ਜੀਵਨ ਉਹਦੀ ਜ਼ਿੰਦਗੀ ਬਰਬਾਦ ਕੀਤੀ ਹੁਣ ਇਲੈਕਸ਼ਨ ਜਿਹੜੀ ਹੈ ਲੋਕ ਸਭਾ ਦੀ ਨੇੜੇ ਆ ਰਹੀ ਹੈ ਤਿੰਨ ਚਾਰ ਮਹੀਨੇ ਦੇ ਵਿੱਚ ਵਿੱਚ ਤਕਰੀਬਨ ਤੈ ਹੋ ਜਣਾ ਕਿਹਦੀ ਸਰਕਾਰ ਬਣਣੀ ਹੈ ਮੈਂ ਸਮਜੀਤ ਮਾਨ ਦੀ ਗੱਲ ਤਾਂ ਕਰ ਰਿਹਾ ਆ ਕਿ ਇਹ ਕਿਸੇ ਨੂੰ ਵੀ ਟਾਰਗੇਟ ਕਰਕੇ ਬਲੀ ਦਾ ਬੱਕਰਾ ਬਣਾ ਕੇ ਸ਼ਹੀਦ ਬਣਾ ਕੇ ਪੇਸ਼ ਕਰ ਸਕਦੇ ਨੇ ਆਪੋ ਆਪਣੇ ਬੱਚਿਆਂ ਨੂੰ ਬਚਾ ਲਓ ਸਿਮਰਿਤ ਮਾਨ ਤੋਂ ਆਪੋ ਆਪਣੇ ਬੱਚਿਆਂ ਨੂੰ ਬਚਾ ਲਓ ਇਹਦੇ ਕੋਲੇ ਨਾ ਸਿੱਖੀ ਹੈ ਨਾ ਕੋਈ ਕੌਮ ਦਾ ਅਜੰਡਾ ਹੈ ਨਾ ਕੋਈ ਰਾਜਨੀਤਿਕ ਅਜੰਡਾ ਹੈ ਬਸ ਕੇਵਲ ਖਾਲਸਾਤਾਨ ਦੇ ਨਾਮ ਤੇ ਇਹਨਾਂ ਨੇ ਲੁੱਟਖੁਟ ਕੀਤੀ ਹੈ ਤੇ ਖਾਲਸਾਤਾਨ ਦਾ ਨਾਰਾ ਲਾ ਕੇ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਨੇ ਤੇ ਬਾਅਦ ਵਿੱਚ ਕਿਸੇ ਦੀ ਜਾਨ ਨਹੀਂ ਪੁੰਹਦੇ ਐਨੀ ਬੇਨਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ